ਹਾਂਜੀ ਦੋਸਤੋ, ਕਰੋ ਚੈੱਕ ਆਪਣੀ ਪੌਦ ਜੋ ਆਪਾਂ ਰੋਜ਼ ਪਾਣੀ ਦਾ ਛਿੜਕਾਅ ਕਰਦੇ ਹਾਂ, ਆਪਾਂ ਵੀਡੀਓ ਵੀ ਪਾਈ ਹੋਈ ਆ। ਆਪਾਂ ਨੂੰ ਇਸ ਦਾ ਫੁੱਲ ਰਿਜ਼ਲਟ ਮਿਲਿਆ ਹੋਇਆ। ਇਸ ਫੱਕ ਦੇ ਵਿੱਚ ਆਪਾਂ ਕੁਛ ਨਹੀਂ ਪਾਇਆ। ਇਸ ਗਰਮੀ ਦੇ ਵਿੱਚ ਕੋਈ ਇਹਦੀ ਨੋਕ ਨਹੀਂ ਬਚੀ ਕਿਸੇ ਪਾਸਿਓਂ, ਸਮਾਂ ਦੀ ਹਰਾਪਣ ਜ਼ਿਆਦਾ ਆਇਆ ਇਹਦਾ। ਇਸ ਨੂੰ ਰੋਜ਼ ਨਵਾਉਣੇ ਆ ਠੰਡੇ ਪਾਣੀ ਨਾਲ ਸ਼ਾਮ ਨੂੰ। ਜਿਹੜੇ ਵੀਰ ਕਹਿ ਰਹੇ ਆ ਨਾ ਵੀ ਸਾਡੀਆਂ ਫੱਕਾਂ ਮੱਚ ਰਹੀਆਂ, ਸਾਡੀਆਂ ਨੋਕਾਂ ਮੱਚ ਰਹੀਆਂ, ਤੁਸੀਂ ਇਹ ਤਰੀਕਾ ਅਪਣਾ ਕੇ ਦੇਖੋ ਦੋ ਦਿਨ, ਦੋ ਦਿਨਾਂ ਦੇ ਵਿੱਚ ਤੁਹਾਨੂੰ ਆਪੇ ਆਟੋਮੈਟਿਕ ਫਰਕ ਦਿਸਣ ਲੱਗ ਜੂ ਵੀ ਹਾਂ ਅਸੀਂ ਕੁਛ ਕਰਿਆ ਹੈਗਾ। ਬਹੁਤ ਰਿਜ਼ਲਟ ਆ ਬਾਈ, ਬਹੁਤ ਵਧੀਆ ਰਿਜ਼ਲਟ ਆ। ਇਹ ਇੱਕ ਸੋਹਲ ਚੀਜ਼ ਹੈ, ਜੇ ਇਹਨੂੰ ਆਪਾਂ ਸ਼ਾਮ ਨੂੰ ਨਵਾਵਾਂਗੇ ਉਨਾ ਹੀ ਵਧੀਆ ਰਿਜ਼ਲਟ ਮਿਲੂਗਾ। ਠੰਡਾ ਪਾਣੀ ਤੁਸੀਂ ਇੰਨਾ ਕੁ ਛਿੜਕੋ ਇਹਦੇ ਉੱਤੇ ਕਿ ਜਮਾਂ ਇੱਕ ਧੁੰਦ ਬਣਾ ਦਿਓ ਵੀ ਉੱਪਰ ਉੱਪਰ ਨੋਕਾਂ ਦੇ ਉੱਪਰ ਵੀ ਆ ਸ਼ਾਮ ਨੂੰ ਐਂ ਲੱਗੇ ਵੀ ਹਾਂ ਵੀ ਜਿਵੇਂ ਧੁੰਦ ਪਈ ਹੁੰਦੀ ਹੈ, ਇੰਨਾ ਪਾਣੀ ਉੱਤੇ ਖੜਾ ਦਿਓ, ਤੁਸੀਂ ਰਿਜ਼ਲਟ ਆਪਣੇ ਆਪ ਦੇਖੋਗੇ। ਬਾਕੀ ਕੁਛ ਪਾਉਣ ਦੀ ਲੋੜ ਨਹੀਂ ਉਹਨੂੰ, ਯੂਰੀਆ ਪਾਓ ਜੇ ਕੋਈ ਚੱਲ ਤੁਹਾਡੇ ਵੀ ਕੋਈ ਘਾਟ ਆ ਰਹੀ ਆ ਵੀ ਜਿੰਕ ਚੱਲ ਲੋਹਾ ਘੱਟਦੀ, ਉਹ ਤਾਂ ਚੱਲ ਆਪਾਂ ਨੂੰ ਪਤਾ ਹੀ ਹੁੰਦਾ ਹੈ ਨਾ, ਅਤੇ ਹੋਰ ਕੁਛ ਤੁਹਾਨੂੰ ਪਾਉਣ ਦੀ ਲੋੜ ਨਹੀਂ, ਇਕੱਲਾ ਫੋਕਾ ਪਾਣੀ ਸ਼ਾਮ ਦੇ ਟਾਈਮ ਇਸ਼ਨਾਨ ਕਰਾ ਦਿਓ ਇਹਦਾ, ਫੁੱਲ ਰਿਜ਼ਲਟ ਮਿਲੂ ਬਾਈ, ਫੁੱਲ। ਜਿਵੇਂ ਇੰਨੀ ਤਪਦੀ ਗਰਮੀ ਹੈ ਨਾ, ਇਹ ਬਹੁਤ ਸੋਹਲ ਚੀਜ਼ ਆ, ਇਹ ਇੰਨੀ ਸਹਿਣ ਨਹੀਂ ਕਰ ਸਕਦੀ। ਅਤੇ ਚਾਰ ਚੁਫੇਰਾ ਤੁਸੀਂ ਛਿੜਕ ਕੇ ਰੱਖੋ, ਜਿਵੇਂ ਆਹ ਦੇਖੋ ਛਿੜਕਿਆ ਹੋਇਆ ਚਾਰ ਚੁਫੇਰਾ। ਇਹਦੇ ਵਿੱਚ ਜਦੋਂ ਇਹਦੇ ਵਿੱਚ ਕੋਲ ਹਵਾ ਲੰਘੂਗੀ ਨਾ, ਥੋੜ੍ਹੀ ਜਿਹੀ ਇਹਦੇ ਵਿੱਚ ਦੀ ਹੋ ਕੇ ਲੰਘੂਗੀ ਤਾਂ ਥੋੜ੍ਹੀ ਜਿਹੀ ਠੰਡਕ ਮਹਿਸੂਸ ਹੋਊਗੀ ਇਹਨੂੰ। ਜੇ ਇੱਕਦਮ ਗਰਮ ਹਵਾ ਆਊਗੀ ਜਾਂ ਉੱਧਰੋਂ ਰੇਤਾ ਆਊਗਾ ਤਾਂ ਇਹ ਥੋੜ੍ਹੀ ਜਿਹੀ ਨਰਮ ਪੈ ਜੂਗੀ। ਹਾਂ ਠੀਕ ਆ ਵੀਰੋ।